ਭਗਵਾਨ ਵਾਲਮੀਕੀ ਤੀਰਥ ਰਾਮ ਤੀਰਥ ਵਿਖੇ ਧਾਰਮਿਕ ਝੰਡੇ ਨੂੰ ਲੈ ਕੇ ਸੰਤ ਸਮਾਜ ਅਤੇ ਸੰਗਠਨਾਂ ਵਿਚਾਲੇ ਪੈਦਾ ਹੋਏ ਵਿਵਾਦ ਤੋਂ ਬਾਅਦ ਵਾਲਮੀਕੀ ਭਾਈਚਾਰੇ ਵੱਲੋਂ ਭੰਡਾਰੀ ਪੁਲ ਨੂੰ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਵਾਲਮੀਕੀ ਤੀਰਥ ਵਿਖੇ ਨਾਥ ਸੰਤਾਂ ਵੱਲੋਂ ਝੰਡੇ ਦੀ ਬੇਅਦਬੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਇਸ ਮੌਕੇ ਵਾਲਮੀਕੀ ਭਾਈਚਾਰੇ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਹਾਜ਼ਰ ਸਨ।
ਮਾਸਟਰ ਜੀ, ਆ ਸਾਰਿਆਂ ਨੂੰ ਬੁਲਾਉਣਾ ਜੀ, ਸਾਰਿਆਂ ਨੂੰ।
क्रांति रत्नाकर की पहचान, कलम की तीखी धार से करेंगे लहू लहान।
ਆਦਿ ਧਰਮ ਪ੍ਰੇਮੀਓ, ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਭਾਰਤੀਆ ਵਾਲਮੀਕੀ ਆਦਿ ਧਰਮ ਸਭਾ ਰਜਿਸਟਰਡ ਭਾਰਤ ਦਾ ਬਹੁਤ ਵੱਡਾ ਇਕੱਠ, ਠਾਠਾ ਮਾਰਦਾ ਇਕੱਠ ਅੱਜ ਇੱਥੇ ਇਕੱਠਾ ਹੋਇਆ ਆ ਔਰ ਜਿਹੜੀ ਸਤਾਈ ਤਰੀਕ ਨੂੰ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਉਹਦੇ ਵਿਰੋਧ ਵਿੱਚ ਅੱਜ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਤਾਈ ਤਰੀਕ ਨੂੰ ਦੋ ਡੇਰਿਆਂ ਦੇ ਸੰਤਾਂ ਨੇ ਜਿਹੜਾ ਇਹ ਸ਼ੋਸ਼ਾ ਝੰਡੇ ਦਾ ਛੇੜਿਆ ਸੀ, ਉਸ ਕਾਰਨ ਅੱਜ ਪੂਰੇ ਪੰਜਾਬ 'ਚ ਬੇਚੈਨੀ ਹੈ, ਹਲਚਲ ਹੈ, ਲੋਕ ਚਿੰਤਾ ਯੁਕਤ ਨੇ। ਇਸ ਕਰਕੇ ਅਸੀਂ ਸਰਕਾਰ ਕੋਲੋਂ ਔਰ ਅੰਮ੍ਰਿਤਸਰ ਦੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੀ ਗੁੰਡਾਗਰਦੀ ਉਹਨਾਂ ਨੇ ਦਿਖਾਈ ਆ ਔਰ ਜਿਹੜੇ ਉਹਨਾਂ ਨੇ ਝੰਡੇ ਲਾਉਣ ਲਾਏ ਨੇ, ਉਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਉਤਾਰਿਆ ਜਾਵੇ।
ਵੀ ਕਿਹਦੀ ਨਾਕਾਮੀ ਉੱਥੇ ਦੇਖਿਆ, ਪੱਤਰਕਾਰਾਂ ਨੇ ਦਿਖਾਇਆ, ਮੀਡੀਆ ਨੇ ਦਿਖਾਇਆ, ਤੁਹਾਡੇ ਰਾਹੀਂ ਦੇਖਿਆ ਵੀ ਕਿਸ ਤਰ੍ਹਾਂ ਪਾਵਨ ਮੂਰਤੀ ਦੀ ਬੇਅਦਬੀ ਹੋਈ ਆ। ਉਹ ਥੜੇ ਤੇ ਚੜੇ, ਮੂਰਤੀ ਦੇ ਗੱਲੇ ਤੇ ਚੜੇ ਆ ਔਰ ਹਥਿਆਰਾਂ ਦੇ ਨਾਲ ਜਿਹੜਾ ਝੰਡਾ ਉਹ ਚੜਾਇਆ, ਜਦ ਕਿ ਮਰਿਆਦਾ ਨਹੀਂ ਹੈ। ਝੰਡੇ ਇਦਾਂ ਚੜ੍ਹਦੇ ਗੁੰਡਾਗਰਦੀ ਨਾਲ? ਝੰਡੇ ਚੜ੍ਹਦੇ ਆ, ਪਹਿਲਾਂ ਭੂਮੀ ਪੂਜਾ ਹੁੰਦੀ ਆ, ਮੰਤਰਾਚਾਰਨ ਹੁੰਦਾ ਆ, ਕੋਈ ਨਿਤਨੇਮ ਹੁੰਦਾ ਆ, ਕੁਛ ਕਲਸ਼ ਰੱਖੇ ਜਾਂਦੇ ਆ, ਕੋਈ ਬੜੇ ਤਰੀਕੇ ਨਾਲ ਝੰਡਾ ਚੜ੍ਹਦਾ। ਇਹ ਥੋੜ੍ਹੀ ਆ ਵੀ ਗੁੰਡਾਗਰਦੀ ਨਾਲ ਹਥਿਆਰ ਫੜੇ, ਤੁਸੀਂ ਝੰਡੇ ਚੜ੍ਹਾ ਦਿੱਤੇ। ਇਹ ਮੰਨ ਜਦ ਕਿ ਪ੍ਰਸ਼ਾਸਨ ਨੇ ਸਾਨੂੰ ਅੱਠ ਘੰਟੇ, ਸੱਤ ਘੰਟੇ ਅਸੀਂ ਬੱਚਤ ਭਵਨ 'ਚ ਬੈਠੇ ਆ ਵੀ ਤੁਹਾਡੀ ਕੰਪਰੋਮਾਈਜ਼ ਹੋਏਗਾ, ਮੀਟਿੰਗ ਹੋਏਗੀ, ਜੋ ਮੀਟਿੰਗ ਸੰਤ ਪਾਸ ਕਰਨਗੇ ਉਹ ਝੰਡਾ ਚੜ੍ਹੇਗਾ। ਐਸਾ ਨਹੀਂ ਹੋਇਆ। ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਹੋਇਆ ਜੀ ਇਹਦੇ ਵਿੱਚ। ਦੇਖੋ, ਹਜ਼ਾਰ ਬੰਦਾ ਸੀ, ਐਸਐਸਪੀ ਨਾਲ ਮਤਲਬ ਮਿੰਟ ਮਿੰਟ ਤੇ ਮਿੰਟ ਮਿੰਟ ਤੇ ਗੱਲ ਹੁੰਦੀ ਰਹੀ, ਹੁਣ ਕੀ ਚੱਲ ਰਿਹਾ, ਹੁਣ ਕੀ ਹੋ ਰਿਹਾ, ਆ ਜਾਓ ਜੀ, ਇਹ ਲਿਸਟ ਦੇ ਦਿਓ, ਇੰਨੇ ਬੰਦਿਆਂ ਦੀ ਲਿਸਟ ਦੇ ਦਿਓ, ਇੰਨੇ ਬੰਦਿਆਂ ਦੀ ਲਿਸਟ ਦੇ ਦਿਓ। ਅਸੀਂ ਦਿੰਦੇ ਰਹੇ, ਲੇਕਿਨ ਕੋਈ ਗੱਲ ਨਹੀਂ ਬਣੀ। ਲੇਕਿਨ ਕਹਿੰਦੇ ਜੀ ਤੁਸੀਂ ਪਰਵਾਹ ਨਾ ਕਰੋ, ਹਜ਼ਾਰ ਬੰਦਾ ਲਾਇਆ, ਉਹ ਹਜ਼ਾਰ ਬੰਦਾ ਤਾਂ ਲੱਗਦਾ ਉਹਨਾਂ ਨੇ ਸਿਕਿਉਰਿਟੀ ਲਿਆ ਫਿਰ ਜਿਨ੍ਹਾਂ ਨੇ ਝੰਡਾ ਚੜਾਉਣਾ। ਝੰਡਾ ਬਚਾਉਣ ਨੂੰ ਥੋੜੀ ਲਾਇਆ ਸੀ। ਸਾਨੂੰ ਇਹ ਲੱਗਦਾ ਵੀ ਜਿਹੜਾ ਹਜ਼ਾਰ ਬੰਦੇ ਦੀ ਸਿਕਿਉਰਿਟੀ ਲਈ ਸੀ, ਉਹ ਝੰਡਾ ਚੜਵਾਉਣ ਨੂੰ ਲਈ ਸੀ। ਤੇ ਪਹਿਲੀ ਡਿਮਾਂਡ ਹੈ ਵੀ ਪਰਚਾ ਹੋ ਕੇ ਅਰੈਸਟ ਹੋਵੇ, ਦੂਸਰਾ ਝੰਡੇ ਉਤਾਰਨ। ਜੇ ਨਹੀਂ ਹੋਏਗਾ ਤੇ ਪੰਜਾਬ ਬੰਦ ਵੀ ਹੋਏਗਾ, ਉਸ ਤੋਂ ਬਾਅਦ ਜੇ ਲੋੜ ਪੈਂਦੀ ਭਾਰਤ ਬੰਦ ਹੋਏਗਾ। ਅਸੀਂ ਵਾਲਮੀਕੀ ਤੀਰਥ ਇੱਕ ਦਿਨ ਰੱਖਾਂਗੇ ਜਿੱਥੇ ਅਸੀਂ ਸ਼ਮਾ ਮੰਗਾਂਗੇ ਜਾ ਕੇ ਵੀ ਜੋ ਗਲਤੀ ਉਹਨਾਂ ਕੀਤੀ ਆ, ਅਸੀਂ ਆਪਣੇ ਵੱਲੋਂ ਸ਼ਮਾ ਮੰਗਾਂਗੇ। ਇੱਕ ਦਿਨ ਦਾ ਮੌਨ ਰੱਖਾਂਗੇ, ਤੀਰਥ ਤੇ ਜਾ ਕੇ ਭੁੱਖ ਰਹਿ ਕੇ ਚਾਰ ਵਜੇ ਤੱਕ ਵਰਤ ਰੱਖ ਕੇ ਫਿਰ ਬਿਲਕੁਲ ਪੀਸਫੁਲ ਜਾਵਾਂਗੇ ਔਰ ਕੋਈ ਪ੍ਰਦਰਸ਼ਨ ਨਹੀਂ, ਕੋਈ ਝੰਡਾ ਨਹੀਂ, ਕੋਈ ਡੰਡਾ ਨਹੀਂ।
ਭਗਵਾਨ ਵਾਲਮੀਕੀ ਮਹਾਰਾਜ ਦੀ ਤੀਰਥ ਹੈ, ਉਹਦੀ ਬੜੀ ਬੇਅਦਬੀ ਕੀਤੀ ਗਈ ਹੈ ਕੁਲਹਾੜੀਆਂ ਦੇ ਨਾਲ। ਤੁਹਾਨੂੰ ਚਿੱਤਰ ਵੀ ਦਿਖ ਰਿਹਾ ਹੈ ਵੀ ਵਿਸ਼ਾਲ ਰੋਸ਼ ਧਰਨਾ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵੀ ਬਹੁਤ ਹੀ ਨਰਾਦਰੀ ਕੀਤੀ ਗਈ ਹੈ, ਗੁੰਡਾਗਰਦੀ ਕੀਤੀ ਗਈ ਹੈ, ਪੁਲਿਸ ਪ੍ਰਸ਼ਾਸਨ ਦੇ ਵਿੱਚ ਹੀ ਇਨਵੋਲਵ ਆ। ਬੜੀ ਮੰਦਭਾਗੀ ਘਟਨਾ ਹੈ ਵੀ ਸਾਡੇ ਮਨ ਨੂੰ ਵੀ ਬੜੀ ਠੇਸ ਪਹੁੰਚੀ ਆ ਵੀ ਵੇਖੋ, ਇਹੋ ਜਿਹਾ ਜਿਹੜਾ ਵਾਲਮੀਕੀ ਇੱਕ ਪਵਿੱਤਰ ਸਥਲ ਹੈ, ਉੱਥੇ ਕਦੀ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਜਿਹੜਾ ਝੰਡਾ ਚੜ੍ਹਨਾ ਚਾਹੀਦਾ, ਸਹਿਮਤੀ ਨਾਲ ਚੜ੍ਹਨਾ ਚਾਹੀਦਾ ਹੈ ਜੀ। ਜੀ ਵੇਖੋ ਜੀ, ਇਹ ਪੁ- ਇਸ- ਇਹਨਾਂ ਸਹਿਮਤੀ ਬਣਨ ਦਾ ਕਾਰਨ ਹੈ ਵੀ ਸਾਡੇ ਜਿਹੜੇ ਨਾ ਪ੍ਰਸ਼ਾਸਨ ਨੇ ਸਾਨੂੰ ਸਾਡੇ ਜਿਹੜੇ ਆਗੂ ਹੀ, ਜਿਹੜੇ ਰਿਸ਼ੀ ਹੀ, ਉਹਨਾਂ ਨੂੰ ਇੱਕ ਸਾਈਡ ਤੇ ਬ- ਬਿਠਾ ਛੱਡਿਆ, ਅਣਦੇਖਾ ਕੀਤਾ, ਉਹਨਾਂ ਨੂੰ ਇੱਕ ਕਮਰੇ 'ਚ ਨਜ਼ਰਬੰਦ ਕੀਤਾ ਤੇ ਉਹਨਾਂ ਨੂੰ ਅੱਗੋਂ ਸ਼ਹਿ ਦੇ ਦਿੱਤੀ ਵੀ ਝੰਡਾ ਚੜਾਓ।
ਸਹਿਮਤੀ ਉਦੋਂ ਬਣਦੀ ਹੈ ਜਦੋਂ ਅਸੀਂ ਕਿਸੇ ਕੋਲ ਜਾਵਾਂਗੇ, ਸਮਝਦੇ ਹੋ? ਜਦੋਂ ਕੋਈ ਕਿਸੇ ਕੋਲ ਆ ਹੀ ਨਹੀਂ ਰਿਹਾ, ਉਹਦੀ ਕਾਹਦੀ ਸਹਿਮਤੀ? ਉਹਦੀ ਮਨਮਰਜ਼ੀ ਆ, ਉਹ ਮਨਮਰਜ਼ੀ ਹੋਈ ਹੈ, ਤਾਂ ਕਰਕੇ ਉੱਥੇ ਸਹਿਮਤੀ ਨਹੀਂ ਹੋ ਪਾਈ। ਔਰ ਪ੍ਰਸ਼ਾਸਨ ਵੀ ਨਕਾਰਾ ਆ, ਬੇਕਾਰ ਆ, ਕਿਉਂਕਿ ਉਹਨਾਂ ਨੂੰ ਸਹਿਮਤ ਨਹੀਂ ਕਰ ਪਾਇਆ ਕਿਤੇ ਬਿਠਾਉਣ ਨੂੰ। ਸਾਡਾ ਇਹ ਆ ਕਿ ਸਭ ਤੋਂ ਪਹਿਲਾਂ ਆਪਾਂ ਇਹ ਕਹਿ ਸਕਦੇ, ਜਿਹੜਾ ਉਹ ਬੋਰਡ ਆ, ਸ਼ਾਇਨ ਬੋਰਡ, ਇੱਕ ਸਰਕਾਰੀ ਬੋਰਡ ਆ, ਔਰ ਉਹਦੇ ਵਿੱਚ ਜਿਹੜੇ ਮਤੇ ਪਾਸ ਹੋਏ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਮੂਰਤੀ ਸਥਾਪਨਾ ਹੋਈ ਆ, ਉਹਦੇ ਵਿੱਚ ਪਾਵਨ ਸੱਤ ਚਿੰਨ੍ਹ ਵੀ ਸਰਕਾਰ ਬਣਾ ਕੇ ਗਈ ਸੀ, ਸਾਰਿਆਂ ਦੀ ਸਹਿਮਤੀ ਸੀ। ਅੱਜ ਉਹ ਜੋ ਮਰਜ਼ੀ ਕਹੀ ਜਾਵੇ, ਉਸ ਸਮੇਂ 'ਚ ਉਹਨੇ ਸਰਕਾਰ ਨੂੰ ਸਹਿਮਤੀ ਪੱਤਰ ਲਿਖ ਕੇ ਦਿੱਤਾ ਆ, ਉਹ ਸਰਕਾਰ ਪੱਤਰ ਕੱਢੇ ਔਰ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਿਹੜਾ ਇਹ ਝੰਡਾ ਚੜਾਇਆ ਗਿਆ ਸਤਾਈ ਤਰੀਕ ਨੂੰ, ਇਹ ਪੂਰੀ ਜਿਹੜੀ ਉੱਥੋਂ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ। ਠੀਕ ਹੈ, ਕਿਸੇ ਨੂੰ ਵੀ ਕੋਈ ਆਪੱਤੀ ਨਹੀਂ ਹੈ ਵੀ ਲਾਲ ਝੰਡਾ ਕਿਉਂ ਚੜਾਇਆ ਗਿਆ, ਪਰ ਲੇਕਿਨ ਪੂਰੇ ਸਮਾਜ ਨੂੰ ਨਾਲ ਲੈ ਕੇ ਝੰਡਾ ਚੜਾਉਣਾ ਚਾਹੀਦਾ ਸੀ। ਜਿਹੜਾ ਉਹ ਪਾਵਨ ਵਾਲਮੀਕੀ ਆਸ਼ਰਮ ਆ, ਉਹ ਇਕੱਲਾ ਕੋਈ ਇੱਕ ਸੰਸਥਾ ਦਾ ਨਹੀਂ ਆ, ਉਹ ਪੂਰੇ ਵਿਸ਼ਵ ਦਾ ਵਾ, ਪੂਰੇ ਹਿੰਦੁਸਤਾਨ ਦਾ ਵਾ। ਉਹਨੂੰ ਪੂਰੇ ਸਾਰੇ ਸਮਾਜ ਨੂੰ ਭਰੋਸੇ 'ਚ ਲੈ ਕੇ ਉਸ ਝੰਡੇ ਨੂੰ ਚੜਾਉਣਾ ਚਾਹੀਦਾ ਸੀ। ਚਾਹੇ ਉੱਥੇ ਨੀਲਾ ਚੜ੍ਹਦਾ, ਚਾਹੇ ਲਾਲ ਚੜ੍ਹਦਾ, ਗੱਲ ਝੰਡੇ ਦੀ ਨਹੀਂ ਆ, ਪਰ ਲੇਕਿਨ ਜਿਹੜੀ ਉੱਥੇ ਜਿਹੜੀ ਬੇਅਦਬੀ ਹੋਈ ਆ, ਉਹ ਤੁਸੀਂ ਸਾਰੇ ਮੀਡੀਆ ਵਾਲੇ ਵੀ ਜਾਣਦੇ ਹੋ, ਪੂਰਾ ਦੇਸ਼ ਜਾਣ ਰਿਹਾ। ਇਸ ਕਰਕੇ ਅੱਜ ਜਿਹੜਾ ਇਹ ਭੰਡਾਰੀ ਪੁਲ ਜਿਹੜਾ ਸਾਨੂੰ ਬੰਦ ਕਰਨਾ ਪਿਆ, ਇਹਦਾ ਕਾਰਨ ਹੀ ਇਹੀ ਆ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਸੁੱਤੀ ਪਈ ਆ।
ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੀ ਇਹ ਬਿਲਕੁਲ ਉਹਨਾਂ ਦੀ ਧਿਆਨ 'ਚ ਹੈ ਕਿ ਜਿਹੜੀ ਬੇਅਦਬੀ ਹੋਈ ਆ, ਪਰ ਪ੍ਰਸ਼ਾਸਨ ਸੁੱਤਾ ਪਿਆ ਵਾ, ਪੰਜਾਬ ਦਾ ਸੀਐਮ ਸੁੱਤਾ ਪਿਆ। ਇਹ ਜਿਹੜੀ ਅੱਜ ਇਹ ਚੇਤਾਵਨੀ ਆ ਵੀ ਸਾਰੇ ਵੱਖ-ਵੱਖ ਸੰਗਠਨਾਂ ਤੋਂ ਲੋਕ ਜਿਹੜੇ ਅੰਮ੍ਰਿਤਸਰ ਵਿੱਚ ਪਹੁੰਚੇ ਨੇ, ਕੋਈ ਰਾਜਸਥਾਨ ਤੋਂ, ਹਰਿਆਣੇ ਤੋਂ, ਚੰਡੀਗੜ੍ਹ ਤੋਂ। ਇਹ ਮੈਨੂੰ ਇਹ ਆ ਵੀ ਜੇ ਕੋਈ ਇਦਾਂ ਦਾ ਸਿੱਟਾ ਨਾ ਨਿਕਲਿਆ ਤੇ ਇਹ ਹਿੰਦੁਸਤਾਨ ਦਾ, ਪੰਜਾਬ ਦਾ ਮਾਹੌਲ ਜਿਹੜਾ ਖਰਾਬ ਵੀ ਹੋ ਸਕਦਾ। ਲੋਕ ਸੜਕਾਂ ਤੇ ਆਉਣਗੇ, ਫਿਰ ਐਂ ਜਿਹੜੇ ਲੋਕਾਂ ਨੂੰ, ਵਾਲਮੀਕ ਸਮਾਜ ਨੂੰ, ਇਹਨਾਂ ਨੂੰ ਸਾਹਮਣਾ ਜਿਹੜਾ ਉਹ ਔਖਾ ਹੋਊਗਾ।